ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। Abohar ਸ਼ਹਿਰ ਦੇ ਵਿੱਚ ਬੇਸਹਾਰਾ ਪਸ਼ੂਆਂ ਦੀ ਤਾਦਾਦ ਜਿਹੜੀ ਉਹ ਵੱਧਦੀ ਜਾ ਰਹੀ ਹੈ, ਜਿਸ ਕਰਕੇ ਹਾਦਸੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਬੀਤੀ ਰਾਤ ਗੁਰੂ ਕਿਰਪਾ ਕਲੋਨੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਣੋਂ ਬਚ ਗਿਆ। ਤਿੰਨ ਪਸ਼ੂਆਂ ਨੇ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਦਰੜਤਾ, ਜਿਸ ਦੀ ਸੀਸੀਟੀਵੀ ਫੁਟੇਜ ਦੇਖ ਕੇ ਤੁਹਾਨੂੰ ਲੱਗੇਗਾ ਕਿ ਉਹ ਵਿਅਕਤੀ ਬਚ ਕਿਵੇਂ ਗਿਆ। ਇਹ ਵਿਅਕਤੀ ਭਾਗਸ਼ਾਲੀ ਸੀ ਜਿਹੜਾ ਕਿ ਬਚ ਗਿਆ, ਕਿਉਂਕਿ ਪਸ਼ੂਆਂ ਨੇ ਇੰਨੀ ਬੁਰੀ ਤਰ੍ਹਾਂ ਦਰੜਿਆ ਸੀ ਕਿ ਉਸ ਦੇ ਬਚਣ ਦੀ ਕੋਈ ਸੰਭਾਵਨਾ ਨਹੀਂ ਸੀ। ਉਸ ਏਰੀਆ ਦੇ ਵਿੱਚ ਕਈ ਵਿਅਕਤੀਆਂ ਨੂੰ, ਕਈ ਬੱਚਿਆਂ ਨੂੰ ਪਸ਼ੂਆਂ ਵੱਲੋਂ ਦਰੜਿਆ ਗਿਆ ਹੈ ਤੇ ਲੇਕਿਨ ਪ੍ਰਸ਼ਾਸਨ ਵੱਲੋਂ ਹੁਣ ਤੱਕ ਪਸ਼ੂਆਂ ਬਾਰੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਆਏ ਦਿਨ ਪਸ਼ੂਆਂ ਕਾਰਨ ਹਾਦਸੇ ਹੁੰਦੇ ਨੇ। ਇੱਥੇ ਵਿਅਕਤੀ ਦੇ ਜੋ ਪਰਿਵਾਰਿਕ ਮੈਂਬਰ ਹੈ ਉਹ ਵੀ ਮੌਜੂਦ ਨੇ ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਉਸ ਵਿਅਕਤੀ ਨੂੰ, ਉਹ ਵੀ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਪ੍ਰਸ਼ਾਸਨ ਅਤੇ ਸਰਕਾਰ ਤੋਂ ਕੀ ਮੰਗ ਕਰ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਜੰਮੂ ਬਸਤੀ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਜੀ, ਮੈਂ ਕੱਪੜੇ ਪ੍ਰੈਸ ਦਾ ਕੰਮ ਕਰਦਾ ਤੇ ਮੈਂ ਗੁਰੂ ਕਿਰਪਾ ਕੱਪੜੇ ਦੇਣ ਗਿਆ ਹੋਇਆ ਸੀਗਾ ਜੀ।
ਕਿੰਨੇ ਕੁ ਵਜੇ?
8:30 ਵਜੇ ਰਾਤ ਨੂੰ ਜੀ।
ਅੱਛਾ।
ਉਹ ਮੈਂ ਕੱਪੜੇ ਦੇਣ ਗਿਆ ਸੀਗਾ, ਜਿਵੇਂ ਮੈਂ ਮੋਪੜ ਰੋਕੀ, ਮੈਂ ਕੱਪੜੇ ਚੱਕਣ ਲੱਗਿਆ ਤੇ ਪਿੱਛੋਂ ਪਸ਼ੂ ਆ ਗਏ ਤਿੰਨ ਜੀ। ਇੱਕ ਗਾਂ ਸੀ, ਦੋ ਢੱਠੇ। ਔਰ ਗਾਂ ਨੇ ਮੈਨੂੰ ਮਾਰ ਕੇ ਥੱਲੇ ਸੁੱਟ ਲਿਆ।
ਅੱਛਾ।
ਥੱਲੇ ਸੁੱਟ ਲਿਆ, ਮੁੜ ਕੇ ਉੱਤੇ ਨੱਚਦੀ ਰਹੀ ਮੇਰੇ ਜੀ। ਮੇਰੇ ਕਾਫੀ ਸੱਟਾਂ ਲੱਗੀਆਂ।
ਠੀਕ ਹੈ।
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੂਸਰਾ ਨਾਮ ਕਿ ਜੇ ਮੇਰੇ ਲੱਗੀਆਂ ਤੇ ਕੱਲ੍ਹ ਨੂੰ ਕਿਸੇ ਹੋਰ ਦੇ ਨਾ ਲੱਗੇ। ਕਿਰਪਾ ਕਰਕੇ ਉਸ ਗਾਂ ਨੂੰ ਜਿਹੜਾ ਵੱਸ 'ਚ ਕੀਤਾ ਜਾਵੇ।
ਤੇ ਪਸ਼ੂਆਂ ਦਾ ਹੱਲ ਕੀਤਾ ਜਾਵੇ।
ਹਾਂਜੀ ਹਾਂਜੀ, ਪਸ਼ੂਆਂ ਦਾ ਹੱਲ ਕੀਤਾ ਜਾਵੇ ਜੀ।
ਠੀਕ।
ਬਹੁਤ ਜ਼ਿਆਦਾ ਹੋਏ ਪਏ ਆ ਅਵਾਰਾ ਪਸ਼ੂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਜੰਮੂ ਬਸਤੀ।
ਜਿਨ੍ਹਾਂ ਦੇ ਸੱਟ ਵੱਜੀ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਜਗਤਾਰ ਸਿੰਘ।
ਕੀ ਲੱਗਦੇ ਨੇ?
ਮੇਰਾ ਦੇਵਰ ਆ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਜੀ, ਪ੍ਰੈਸ ਦਾ ਕੱਪੜੇ ਕੰਮ ਕਰਦਾ ਸੀ ਤੇ ਕੱਪੜੇ ਦੇਣ ਗਿਆ ਸੀ ਕਿਸੇ ਦੇ ਘਰੇ। ਉੱਥੇ ਇਹਨੂੰ ਗਾਂ ਨੇ ਘੇਰਾ ਪਾ ਲਿਆ ਤੇ ਬਹੁਤ ਜ਼ਬਰਦਸਤ ਢਾਹ ਲਿਆ ਤੇ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਤੇ ਜੀ ਸਾਡਾ ਘਰ ਦਾ ਕੋਈ ਮੈਂਬਰ ਵੀ ਨਹੀਂ ਹੈਗਾ, ਅਸੀਂ ਇਹਦੇ ਸਿਰ ਤੇ ਗੁਜ਼ਾਰਾ ਕਰਦੇ ਆ। ਤੇ ਬਹੁਤ ਆ ਪਸ਼ੂਆਂ ਬਾਰੇ ਨਾ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ, ਅੱਗੇ ਇੱਕ ਬੱਚੀ ਨੂੰ ਵੀ ਬਹੁਤ ਜ਼ਿਆਦਾ ਮਾਰਿਆ ਇਹਨੇ, ਗਾਂ ਨੇ।
ਅੱਛਾ।
ਤੇ ਗਾਵਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਠੀਕ।
ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਗਾਂਹ ਕਿਸੇ ਦਾ ਨੁਕਸਾਨ ਗਰੀਬ ਦਾ ਹੋਰ ਨਾ ਹੋਵੇ।
ਠੀਕ।
ਸਾਡੇ ਜ਼ਬਰਦਸਤ ਮੇਰੇ ਦਿਓਰ ਨੂੰ ਸੱਟਾਂ ਲੱਗੀਆਂ, ਮਸਾਂ ਬਚ ਪਾਇਆ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਸ਼ਹੀਦ ਭਗਤ ਸਿੰਘ ਨਗਰ 'ਚ ਹੀ ਰਹਿੰਦੇ ਹਾਂ ਜੀ।
ਕੀ ਜਿਨ੍ਹਾਂ ਦੇ ਸੱਟ ਵੱਜੀ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਜਗਤਾਰ ਸਿੰਘ ਬਿੱਟੂ ਹੈ ਜੀ। ਸਾਡੇ ਸਾਹਮਣੇ ਹੀ ਇੱਕ ਆਪਣੇ ਪ੍ਰੈਸ ਦਾ ਅੱਡਾ ਲਾਉਂਦੇ ਆ।
ਅੱਛਾ ਜੀ, ਕੀ ਗੱਲ ਹੋਈ ਹੈ ਜੀ?
ਇਹ ਰਾਤ ਨੂੰ ਕੱਪੜੇ ਦੇਣ ਗਿਆ ਸੀਗਾ ਜੀ।
ਤੇ ਉਹ ਇਸ ਤਰ੍ਹਾਂ ਇਸ ਤੇ ਗਾਂ ਨੇ ਇਹਦੇ ਤੇ ਭਿਆਨਕ ਹਮਲਾ ਕਰਤਾ ਜੀ। ਜਿਹੜੀ ਵੀਡੀਓ ਵੇਖ ਕੇ ਸਾਨੂੰ ਐਂ ਲੱਗਿਆ ਬਚ ਕਿਵੇਂ ਗਿਆ, ਇੰਨਾ ਘਰ ਦਾ ਪਾਲਣ ਪੋਸ਼ਣ ਵੀ ਇਹੀ ਕਰਦਾ, ਸਾਰਾ ਕੁਝ ਇਹੀ ਕਰਦਾ ਵਿਚਾਰਾ। ਤੇ ਕਿਸਮਤ ਨੇ ਫਿਰ ਵੀ ਸਾਥ ਦਿੱਤਾ, ਚੱਲ ਬਚ ਗਿਆ। ਪਰ ਇਹ ਸਮੱਸਿਆ ਕੋਈ ਛੋਟੀ ਮੋਟੀ ਨਹੀਂ, ਗੰਭੀਰ ਅੱਤਵਾਦ ਹੀ ਇੱਕ ਤਰ੍ਹਾਂ ਦਾ, ਜਾਨਵਰਾਂ ਦਾ ਅੱਤਵਾਦ ਹੈ ਜੀ, ਇਸ ਨੂੰ ਰੋਕਣਾ ਚਾਹੀਦਾ। ਇੰਨੇ ਰਾਜਵੀਰ ਜਵੰਦੇ ਵਰਗੇ, ਪਿੱਛੇ ਇੱਕ ਬੱਚਾ ਆਪਣੇ ਇੱਥੇ, ਉਹਦੀ ਵੀ ਮੌਤ ਹੋ ਗਈ ਵਿਚਾਰੇ ਦੀ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਸੀਗਾ। ਬਹੁਤ ਜ਼ਿਆਦਾ ਭਿਆਨਕ ਹਾਦਸੇ ਹੋਏ ਹੈ। ਇਸ ਵਾਸਤੇ ਜਿਹੜੀ ਅੱਜ ਮੌਜੂਦਾ ਸਰਕਾਰ ਆਪਣੀ, ਇਹਨਾਂ ਨੇ ਵੀ, ਤੁਹਾਨੂੰ ਯਾਦ ਹੋਊਗਾ ਜਦੋਂ ਸਰਕਾਰ 'ਚ ਨਹੀਂ ਸੀਗੇ, ਉਦੋਂ ਉੱਥੇ ਆਪਣੇ ਪਾਰਕ ਦੇ ਬਾਹਰ ਧਰਨਾ ਲਾਇਆ ਸੀਗਾ। ਉਦੋਂ ਮੈਂ ਵੀ ਹੁੰਦਾ ਸੀ ਨਾਲ ਹੀ ਇਹਨਾਂ ਦੇ, ਤੇ ਅਸੀਂ ਲਾਇਆ ਸੀ। ਤੇ ਹੁਣ ਇਹਨੇ ਸਰਕਾਰ ਵੀ ਇਹ ਸਾਰਾ ਕੁਝ ਕੰਟਰੋਲ ਵੀ ਕਰ ਸਕਦੇ, ਸਾਰਾ ਕੁਝ ਕਰ ਸਕਦੇ ਜੇ ਚਾਹਣ ਚਾਹ। ਅਮਨ ਅਰੋੜਾ ਜੀ ਨੇ ਵੀ ਇਸ ਬਾਰੇ ਬਿਆਨ ਦਿੱਤਾ ਸੀ ਇੱਕ ਵਾਰੀ ਵੀ ਇਹ ਜਿਹੜੇ ਪਸ਼ੂ ਹੈ, ਇਹ ਇਸ ਵਾਸਤੇ ਨਹੀਂ ਹੈਗੇ, ਜਿਹੜੇ ਅਮਰੀਕਨ ਗਾਵਾਂ, ਅਮਰੀਕਾ ਪਸ਼ੂ ਹੈ, ਇਹਨਾਂ ਇਕੱਲੇ ਦੁੱਧ ਵਾਸਤੇ ਨਹੀਂ, ਇਹ ਬੀਫ ਵਾਸਤੇ ਹੀ ਬਣੇ ਸੀ। ਚੱਲ ਬੀਫ ਨਾ ਬਣਾਉਣ, ਅਸੀਂ ਇਹ ਨਹੀਂ ਕਹਿੰਦੇ, ਕਿਉਂਕਿ ਕਿ ਧਾਰਮਿਕ ਨਾਲ ਜੁੜੀ ਹੈ, ਵੀ ਘੱਟੋ ਘੱਟ ਇਹਨਾਂ ਨੂੰ ਇਹ ਤਾਂ ਚਾਹੀਦਾ ਵੀ ਗਊਸ਼ਾਲਾ 'ਚ ਇਹਨਾਂ ਨੂੰ ਕੀਤਾ ਜਾਵੇ, ਗਊਸ਼ਾਲਾ 'ਚ ਪ੍ਰਬੰਧ ਹੋਵੇ ਜਾਂ ਕੋਈ ਇਹਨਾਂ ਦਾ ਸਿਸਟਮ ਬਣਾਇਆ ਜਾਵੇ। ਇਹ ਤਾਂ ਬਹੁਤ ਬਹੁਤ ਜ਼ਿਆਦਾ ਅਸੀਂ ਤਾਂ ਡਰਦੇ ਹਾਂ, ਬੱਚੇ ਨਿੱਕੇ ਨਿੱਕੇ ਹੁੰਦੇ ਆ, ਮੋਟਰਸਾਈਕਲ ਤੇ ਜਾਂਦੇ, ਸਾਈਕਲ ਤੇ ਜਾਂਦੇ ਆ, ਹਰ ਵੇਲੇ ਸਾਨੂੰ ਡਰ ਲੱਗਿਆ ਰਹਿੰਦਾ। ਕਿਰਪਾ ਕਰਕੇ ਪ੍ਰਸ਼ਾਸਨ ਨੂੰ, ਭਗਵੰਤ ਮਾਨ ਜੀ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇਹ ਆਤੰਕ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਜਿਹੜਾ, ਕਿਉਂਕਿ ਜ਼ਿਆਦਾ ਮਾਤਰਾ ਹੁੰਦੀ ਹੈ, ਜਿਹੜੇ ਮਾਦਾ ਹੁੰਦੇ ਆ, ਇੱਕ ਨਰ ਹੁੰਦਾ, ਇੱਕ ਮਾਦਾ, ਢੱਠਿਆਂ ਦੀ ਗਿਣਤੀ ਜ਼ਿਆਦਾ ਹੈ, ਉਹ ਛੱਡ ਦਿੰਦੇ ਆ ਦੁੱਧ ਪੀ ਕੇ, ਤੇ ਉਹ ਇੰਨੇ ਸੰਭਾਲੇ ਵੀ ਕੌਣ, ਕਿਉਂਕਿ ਇਹਨਾਂ ਨੂੰ ਸੰਭਾਲਣਾ ਕਿਹੜਾ ਸੌਖਾ ਹੁੰਦਾ। ਇਹਨਾਂ ਦਾ ਕੋਈ ਨਾ ਕੋਈ ਪੁਖਤਾ ਹੱਲ ਇਹਦੀ ਗਊਸ਼ਾਲਾ ਜਾਂ ਕੋਈ ਇਹਨਾਂ ਦਾ ਕੋਈ ਕਰਨਾ ਚਾਹੀਦਾ ਪ੍ਰਬੰਧ, ਉਹ ਸਰਕਾਰਾਂ ਨੂੰ ਪਤਾ ਵੀ ਕਿਵੇਂ ਸਾਡੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। Abohar ਸ਼ਹਿਰ ਦੇ ਵਿੱਚ ਬੇਸਹਾਰਾ ਪਸ਼ੂਆਂ ਦੀ ਤਾਦਾਦ ਜਿਹੜੀ ਉਹ ਵੱਧਦੀ ਜਾ ਰਹੀ ਹੈ, ਜਿਸ ਕਰਕੇ ਹਾਦਸੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਬੀਤੀ ਰਾਤ ਗੁਰੂ ਕਿਰਪਾ ਕਲੋਨੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਣੋਂ ਬਚ ਗਿਆ। ਤਿੰਨ ਪਸ਼ੂਆਂ ਨੇ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਦਰੜਤਾ, ਜਿਸ ਦੀ ਸੀਸੀਟੀਵੀ ਫੁਟੇਜ ਦੇਖ ਕੇ ਤੁਹਾਨੂੰ ਲੱਗੇਗਾ ਕਿ ਉਹ ਵਿਅਕਤੀ ਬਚ ਕਿਵੇਂ ਗਿਆ। ਇਹ ਵਿਅਕਤੀ ਭਾਗਸ਼ਾਲੀ ਸੀ ਜਿਹੜਾ ਕਿ ਬਚ ਗਿਆ, ਕਿਉਂਕਿ ਪਸ਼ੂਆਂ ਨੇ ਇੰਨੀ ਬੁਰੀ ਤਰ੍ਹਾਂ ਦਰੜਿਆ ਸੀ ਕਿ ਉਸ ਦੇ ਬਚਣ ਦੀ ਕੋਈ ਸੰਭਾਵਨਾ ਨਹੀਂ ਸੀ। ਉਸ ਏਰੀਆ ਦੇ ਵਿੱਚ ਕਈ ਵਿਅਕਤੀਆਂ ਨੂੰ, ਕਈ ਬੱਚਿਆਂ ਨੂੰ ਪਸ਼ੂਆਂ ਵੱਲੋਂ ਦਰੜਿਆ ਗਿਆ ਹੈ ਤੇ ਲੇਕਿਨ ਪ੍ਰਸ਼ਾਸਨ ਵੱਲੋਂ ਹੁਣ ਤੱਕ ਪਸ਼ੂਆਂ ਬਾਰੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਆਏ ਦਿਨ ਪਸ਼ੂਆਂ ਕਾਰਨ ਹਾਦਸੇ ਹੁੰਦੇ ਨੇ। ਇੱਥੇ ਵਿਅਕਤੀ ਦੇ ਜੋ ਪਰਿਵਾਰਿਕ ਮੈਂਬਰ ਹੈ ਉਹ ਵੀ ਮੌਜੂਦ ਨੇ ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਉਸ ਵਿਅਕਤੀ ਨੂੰ, ਉਹ ਵੀ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਪ੍ਰਸ਼ਾਸਨ ਅਤੇ ਸਰਕਾਰ ਤੋਂ ਕੀ ਮੰਗ ਕਰ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਜੰਮੂ ਬਸਤੀ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਜੀ, ਮੈਂ ਕੱਪੜੇ ਪ੍ਰੈਸ ਦਾ ਕੰਮ ਕਰਦਾ ਤੇ ਮੈਂ ਗੁਰੂ ਕਿਰਪਾ ਕੱਪੜੇ ਦੇਣ ਗਿਆ ਹੋਇਆ ਸੀਗਾ ਜੀ।
ਕਿੰਨੇ ਕੁ ਵਜੇ?
8:30 ਵਜੇ ਰਾਤ ਨੂੰ ਜੀ।
ਅੱਛਾ।
ਉਹ ਮੈਂ ਕੱਪੜੇ ਦੇਣ ਗਿਆ ਸੀਗਾ, ਜਿਵੇਂ ਮੈਂ ਮੋਪੜ ਰੋਕੀ, ਮੈਂ ਕੱਪੜੇ ਚੱਕਣ ਲੱਗਿਆ ਤੇ ਪਿੱਛੋਂ ਪਸ਼ੂ ਆ ਗਏ ਤਿੰਨ ਜੀ। ਇੱਕ ਗਾਂ ਸੀ, ਦੋ ਢੱਠੇ। ਔਰ ਗਾਂ ਨੇ ਮੈਨੂੰ ਮਾਰ ਕੇ ਥੱਲੇ ਸੁੱਟ ਲਿਆ।
ਅੱਛਾ।
ਥੱਲੇ ਸੁੱਟ ਲਿਆ, ਮੁੜ ਕੇ ਉੱਤੇ ਨੱਚਦੀ ਰਹੀ ਮੇਰੇ ਜੀ। ਮੇਰੇ ਕਾਫੀ ਸੱਟਾਂ ਲੱਗੀਆਂ।
ਠੀਕ ਹੈ।
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੂਸਰਾ ਨਾਮ ਕਿ ਜੇ ਮੇਰੇ ਲੱਗੀਆਂ ਤੇ ਕੱਲ੍ਹ ਨੂੰ ਕਿਸੇ ਹੋਰ ਦੇ ਨਾ ਲੱਗੇ। ਕਿਰਪਾ ਕਰਕੇ ਉਸ ਗਾਂ ਨੂੰ ਜਿਹੜਾ ਵੱਸ 'ਚ ਕੀਤਾ ਜਾਵੇ। ਬਸ।
ਤੇ ਪਸ਼ੂਆਂ ਦਾ ਹੱਲ ਕੀਤਾ ਜਾਵੇ।
ਹਾਂਜੀ ਹਾਂਜੀ, ਪਸ਼ੂਆਂ ਦਾ ਹੱਲ ਕੀਤਾ ਜਾਵੇ ਜੀ।
ਠੀਕ।
ਬਹੁਤ ਜ਼ਿਆਦਾ ਹੋਏ ਪਏ ਆ ਅਵਾਰਾ ਪਸ਼ੂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਜੰਮੂ ਬਸਤੀ।
ਜਿਨ੍ਹਾਂ ਦੀ ਸੱਟ ਵੱਜੀ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਜਗਤਾਰ ਸਿੰਘ।
ਕੀ ਲੱਗਦੇ ਨੇ?
ਮੇਰਾ ਦੇਵਰ ਆ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਜੀ, ਪ੍ਰੈਸ ਦਾ ਕੱਪੜੇ ਕੰਮ ਕਰਦਾ ਸੀ ਤੇ ਕੱਪੜੇ ਦੇਣ ਗਿਆ ਸੀ ਕਿਸੇ ਦੇ ਘਰੇ। ਉੱਥੇ ਇਹਨੂੰ ਗਾਂ ਨੇ ਘੇਰਾ ਪਾ ਲਿਆ ਤੇ ਬਹੁਤ ਜ਼ਬਰਦਸਤ ਢਾਹ ਲਿਆ ਤੇ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਤੇ ਜੀ ਸਾਡਾ ਘਰ ਦਾ ਕੋਈ ਮੈਂਬਰ ਵੀ ਨਹੀਂ ਹੈਗਾ, ਅਸੀਂ ਇਹਦੇ ਸਿਰ ਤੇ ਗੁਜ਼ਾਰਾ ਕਰਦੇ ਆ। ਤੇ ਬਹੁਤ ਆ ਪਸ਼ੂਆਂ ਬਾਰੇ ਨਾ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ, ਅੱਗੇ ਇੱਕ ਬੱਚੀ ਨੂੰ ਵੀ ਬਹੁਤ ਜ਼ਿਆਦਾ ਮਾਰਿਆ ਇਹਨੇ, ਗਾਂ ਨੇ। ਤੇ ਗਾਵਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਠੀਕ।
ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਗਾਂਹ ਕਿਸੇ ਦਾ ਨੁਕਸਾਨ ਗਰੀਬ ਦਾ ਹੋਰ ਨਾ ਹੋਵੇ।
ਠੀਕ।
ਸਾਡੇ ਜ਼ਬਰਦਸਤ ਮੇਰੇ ਦਿਓਰ ਨੂੰ ਸੱਟਾਂ ਲੱਗੀਆਂ, ਮਸਾਂ ਬਚ ਪਾਇਆ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਸ਼ਹੀਦ ਭਗਤ ਸਿੰਘ ਨਗਰ 'ਚ ਹੀ ਰਹਿੰਦੇ ਹਾਂ ਜੀ।
ਕੀ ਜਿਨ੍ਹਾਂ ਦੀ ਸੱਟ ਵੱਜੀ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਜਗਤਾਰ ਸਿੰਘ ਬਿੱਟੂ ਹੈ ਜੀ। ਸਾਡੇ ਸਾਹਮਣੇ ਹੀ ਇੱਕ ਆਪਣੇ ਪ੍ਰੈਸ ਦਾ ਅੱਡਾ ਲਾਉਂਦੇ ਆ।
ਅੱਛਾ ਜੀ, ਕੀ ਗੱਲ ਹੋਈ ਹੈ ਜੀ?
ਇਹ ਰਾਤ ਨੂੰ ਕੱਪੜੇ ਦੇਣ ਗਿਆ ਸੀਗਾ ਜੀ।
ਅੱਛਾ ਜੀ।
ਤੇ ਉਹ ਇਸ ਤਰ੍ਹਾਂ ਇਸ ਤੇ ਗਾਂ ਨੇ ਇਹਦੇ ਤੇ ਭਿਆਨਕ ਹਮਲਾ ਕਰਤਾ ਜੀ। ਜਿਹੜੀ ਵੀਡੀਓ ਵੇਖ ਕੇ ਸਾਨੂੰ ਐਂ ਲੱਗਿਆ ਬਚ ਕਿਵੇਂ ਗਿਆ, ਇੰਨਾ ਘਰ ਦਾ ਪਾਲਣ ਪੋਸ਼ਣ ਵੀ ਇਹੀ ਕਰਦਾ, ਸਾਰਾ ਕੁਝ ਇਹੀ ਕਰਦਾ ਵਿਚਾਰਾ।
ਠੀਕ ਹੈ।
ਤੇ ਕਿਸਮਤ ਨੇ ਫਿਰ ਵੀ ਸਾਥ ਦਿੱਤਾ, ਚੱਲ ਬਚ ਗਿਆ।
ਠੀਕ ਹੈ।
ਪਰ ਇਹ ਸਮੱਸਿਆ ਕੋਈ ਛੋਟੀ ਮੋਟੀ ਨਹੀਂ, ਗੰਭੀਰ ਅੱਤਵਾਦ ਹੀ ਇੱਕ ਤਰ੍ਹਾਂ ਦਾ। ਇਹ ਜਾਨਵਰਾਂ ਦਾ ਅੱਤਵਾਦ ਹੈ ਜੀ, ਇਸ ਨੂੰ ਰੋਕਣਾ ਚਾਹੀਦਾ। ਇੰਨੇ ਰਾਜਵੀਰ ਜਵੰਦੇ ਵਰਗੇ ਆ, ਪਿੱਛੇ ਇੱਕ ਬੱਚਾ ਆਪਣੇ ਇੱਥੇ, ਉਹਦੀ ਵੀ ਮੌਤ ਹੋ ਗਈ ਵਿਚਾਰੇ ਦੀ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਸੀਗਾ। ਬਹੁਤ ਜ਼ਿਆਦਾ ਭਿਆਨਕ ਹਾਦਸੇ ਹੋਏ ਆ। ਇਸ ਵਾਸਤੇ ਜਿਹੜੀ ਅੱਜ ਮੌਜੂਦਾ ਸਰਕਾਰ ਆਪਣੀ, ਇਹਨਾਂ ਨੇ ਵੀ, ਤੁਹਾਨੂੰ ਯਾਦ ਹੋਊਗਾ ਜਦੋਂ ਸਰਕਾਰ 'ਚ ਨਹੀਂ ਸੀਗੇ, ਉਦੋਂ ਉੱਥੇ ਆਪਣੇ ਪਾਰਕ ਦੇ ਬਾਹਰ ਧਰਨਾ ਲਾਇਆ ਸੀਗਾ। ਉਦੋਂ ਮੈਂ ਵੀ ਹੁੰਦਾ ਸੀ ਨਾਲ ਹੀ ਇਹਨਾਂ ਦੇ, ਤੇ ਅਸੀਂ ਲਾਇਆ ਸੀ। ਤੇ ਹੁਣ ਇਹਨੇ ਸਰਕਾਰ ਵੀ ਇਹ ਸਾਰਾ ਕੁਝ ਕੰਟਰੋਲ ਵੀ ਕਰ ਸਕਦੇ, ਸਾਰਾ ਕੁਝ ਕਰ ਸਕਦੇ ਜੇ ਚਾਹਣ ਚਾਹ। ਅਮਨ ਅਰੋੜਾ ਜੀ ਨੇ ਵੀ ਇਸ ਬਾਰੇ ਬਿਆਨ ਦਿੱਤਾ ਸੀ ਇੱਕ ਵਾਰੀ ਵੀ ਇਹ ਜਿਹੜੇ ਪਸ਼ੂ ਹੈ, ਇਹ ਇਸ ਵਾਸਤੇ ਨਹੀਂ ਹੈਗੇ, ਜਿਹੜੇ ਅਮਰੀਕਨ ਗਾਵਾਂ, ਅਮਰੀਕਾ ਪਸ਼ੂ ਹੈ, ਇਹਨਾਂ ਇਕੱਲੇ ਦੁੱਧ ਵਾਸਤੇ ਨਹੀਂ, ਇਹ ਬੀਫ ਵਾਸਤੇ ਹੀ ਬਣੇ ਸੀ। ਚੱਲ ਬੀਫ ਨਾ ਬਣਾਉਣ ਅਸੀਂ ਇਹ ਨਹੀਂ ਕਹਿੰਦੇ, ਕਿਉਂਕਿ ਕਿ ਧਾਰਮਿਕ ਨਾਲ ਜੁੜੀ ਹੈ, ਵੀ ਘੱਟੋ ਘੱਟ ਇਹਨਾਂ ਨੂੰ ਇਹ ਤਾਂ ਚਾਹੀਦਾ ਵੀ ਗਊਸ਼ਾਲਾ 'ਚ ਇਹਨਾਂ ਨੂੰ ਕੀਤਾ ਜਾਵੇ, ਗਊਸ਼ਾਲਾ 'ਚ ਪ੍ਰਬੰਧ ਹੋਵੇ ਜਾਂ ਕੋਈ ਇਹਨਾਂ ਦਾ ਸਿਸਟਮ ਬਣਾਇਆ ਜਾਵੇ। ਇਹ ਤਾਂ ਬਹੁਤ ਬਹੁਤ ਜ਼ਿਆਦਾ ਪਿਆ, ਅਸੀਂ ਤਾਂ ਡਰਦੇ ਹਾਂ, ਬੱਚੇ ਨਿੱਕੇ ਨਿੱਕੇ ਹੁੰਦੇ ਆ, ਮੋਟਰਸਾਈਕਲ ਤੇ ਜਾਂਦੇ, ਸਾਈਕਲ ਤੇ ਜਾਂਦੇ ਆ, ਹਰ ਵੇਲੇ ਸਾਨੂੰ ਡਰ ਲੱਗਿਆ ਰਹਿੰਦਾ। ਕਿਰਪਾ ਕਰਕੇ ਪ੍ਰਸ਼ਾਸਨ ਨੂੰ, ਭਗਵੰਤ ਮਾਨ ਜੀ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇਹ ਆਤੰਕ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਜਿਹੜਾ, ਕਿਉਂਕਿ ਜ਼ਿਆਦਾ ਮਾਤਰਾ ਹੁੰਦੀ ਹੈ, ਜਿਹੜੇ ਮਾਦਾ ਹੁੰਦੇ ਆ, ਇੱਕ ਨਰ ਹੁੰਦਾ, ਇੱਕ ਮਾਦਾ, ਢੱਠਿਆਂ ਦੀ ਗਿਣਤੀ ਜ਼ਿਆਦਾ, ਉਹ ਛੱਡ ਦਿੰਦੇ ਆ ਦੁੱਧ ਪੀ ਕੇ, ਤੇ ਉਹ ਇੰਨੇ ਸੰਭਾਲੇ ਵੀ ਕੌਣ, ਕਿਉਂਕਿ ਇਹਨਾਂ ਨੂੰ ਸੰਭਾਲਣਾ ਕਿਹੜਾ ਸੌਖਾ ਹੁੰਦਾ। ਇਹਨਾਂ ਦਾ ਕੋਈ ਨਾ ਕੋਈ ਪੁਖਤਾ ਹੱਲ ਇਹਦੀ ਗਊਸ਼ਾਲਾ ਜਾਂ ਕੋਈ ਇਹਨਾਂ ਦਾ ਕੋਈ ਕਰਨਾ ਚਾਹੀਦਾ ਪ੍ਰਬੰਧ, ਉਹ ਸਰਕਾਰਾਂ ਨੂੰ ਪਤਾ ਵੀ ਕਿਵੇਂ ਸਾਡੇ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।